ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੁਖਨਾਵਲੂ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੇ ਇਹ ਪਿੰਡ ਜਦੋਂ ਆਪਾਂ ਲੁਹਾਰੇ ਤੋਂ ਸੁਖਨੇ ਵੱਲ ਨੂੰ ਆਉਣੇ ਆ ਤਾਂ ਰਸਤੇ ਦੇ ਵਿੱਚ ਦੋਸਤੋ ਗ੍ਰਿਡ ਪੈਂਦਾ ਬਿਜਲੀ ਵਾਲਾ, ਉਹਦੇ ਬਿਲਕੁਲ ਨਾਲ ਘਰ ਆ, ਪਹਿਲਾ ਘਰ ਪੈਂਦਾ ਇਸ ਪਿੰਡ ਨੂੰ ਜਾਣ ਲੱਗਿਆ ਇਹ। ਤੇ ਇਸ ਵੀਰਾਂ ਕੋਲੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਨੀਲੀ ਰਾਵੀ ਦੋ ਦੰਦ ਕੱਟਾ, ਬਹੁਤ ਹੀ ਚੰਗੇ ਖਾਨਦਾਨ ਦਾ ਬੱਚਾ ਦੋਸਤੋ। ਤੇ ਇਸ ਤੋਂ ਇਲਾਵਾ ਇੱਕ ਤੋਕੜ ਜਰਸੀ ਵੈੜ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਕਾਲਾ ਮੇਰਾ ਨਾਮ ਜੀ।
ਠੀਕ ਹੈ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ
ਅਠਾਨਵੇਂ ਇੱਕ ਸੌ ਤਰਤਾਲੀ ਛਿਆਨਵੇਂ ਛੇ ਸੌ ਅਠੱਤੀ।
ਛਿਆਨਵੇਂ ਛੇ ਸੌ ਅਠੱਤੀ।
ਤੇ ਬਾਈ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਘਰ ਦੀ ਲੋਕੇਸ਼ਨ ਦੱਸ ਦਿਓ, ਆਪਣਾ ਘਰ ਕਿੱਥੇ ਰਹਿ ਜਾਂਦਾ?
ਆ ਵੀਰ ਆਪਣੇ ਸੁਖਨੇ ਦੇ ਗ੍ਰਿਡ ਦੇ ਕੋਲੇ।
ਠੀਕ ਹੈ ਜੀ।
ਲੁਹਾਰੇ ਨੂੰ ਸੜਕ ਜਾਂਦੀ ਜਿਹੜੀ, ਕੋਲੇ ਆ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਇਹ ਕੱਟਾ ਕਿਹੜੇ ਬੁੱਲ ਦਾ ਇਹ?
ਡੈਮ ਦਾ ਜੀ।
ਡਾਇਮੰਡ ਦਾ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਦੋ ਸਾਲ ਤੇ ਦੋ ਕੁ ਮਹੀਨੇ ਦੀ ਹੋਊਗੀ।
ਬਾਈ ਮਹੀਨੇ। ਠੀਕ ਹੈ ਜੀ। ਲਓ ਵੀ ਸੱਜਣੋ, ਦੋ ਦੰਦ ਬੱਚਾ ਹੈ, ਬਾਈ ਤੇਈ ਮਹੀਨੇ ਉਮਰ ਆ, ਬਹੁਤ ਚੰਗਾ ਝੋਟਾ ਹੈ। ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਲਓ ਵੀ ਦੋਸਤੋ, ਦੋਨੇ ਅੱਖਾਂ ਚਿੱਟੀਆਂ, ਮੱਥਾ ਮੱਥੇ 'ਚ ਪਟਾ ਤੇ ਚਾਰੇ ਪੈਰ ਆ ਜਿਹੜੇ ਉਹ ਚਿੱਟੇ ਆ ਤੇ ਧੁੰਨੀ ਦੇ ਉੱਤੇ ਵੀ ਡੱਬ ਤੁਸੀਂ ਦੇਖ ਸਕਦੇ ਹੋ। ਚੰਗੇ ਪਿੱਠ ਪੁੜੇ ਦਾ ਮਾਲਕ ਆ ਦੋਸਤੋ, ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਟੈਸਟੀਕਲ ਇਹਦੇ ਬਹੁਤ ਚੰਗੇ ਆ, ਦੇਖ ਸਕਦੇ ਹੋ ਤੁਸੀਂ। ਟੌਪ ਕੁਆਲਿਟੀ ਦਾ ਕੱਟਾ ਹੈ, ਡਾਇਮੰਡ ਝੋਟਾ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੋਊਗਾ ਵੀ ਕਿੱਡਾ ਕੁ ਮਸ਼ਹੂਰ ਆ, ਉਹਦਾ ਇਹ ਬੱਚਾ। ਤੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਬਹੁਤ ਸ਼ਾਂਤ ਸੁਭਾਅ ਦਾ ਕੱਟਾ ਹੈ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਨੱਥ ਹਜੇ ਮਾਰੀ ਨਹੀਂ ਕਿਉਂਕਿ ਸ਼ਰੀਫ ਜ਼ਿਆਦੇ ਹੈ ਇਸ ਕਰਕੇ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਨੱਥ ਨਹੀਂ ਮਾਰੀ ਇਹਦੇ ਹਜੇ ਤਾਈਂ ਤੇ ਥੋੜ੍ਹੀ ਜਿਹੀ ਚੌੜ ਤਾਂ ਕਰਕੇ ਕਰਦਾ। ਮੋੜ ਲਓ ਬਾਈ।
ਆਏ ਉਰੇ, ਉਰੇ ਆ, ਉਰੇ ਆ।
ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾਤਾ।
ਇਹ ਬਾਹਰ ਖੋਲੀ।
ਹਾਂ ਬਾਈ, ਮੁੱਲ ਕੀ ਰੱਖਿਆ ਇਹਦਾ ਆਪਾਂ?
ਨੱਬੇ ਹਜ਼ਾਰ ਰੁਪਏ ਵੀਰੇ।
ਨੱਬੇ ਹਜ਼ਾਰ ਚ ਮਾਨਤਾਨ ਹੋ ਜਾਊਗਾ ਬਾਈ?
ਤੇਰੀ ਵੀਡੀਓ ਵੇਖ ਕੇ ਆਊਗਾ, ਮਾਣ ਜ਼ਰੂਰ ਕਰਾਂਗੇ ਵੀਰੇ।
ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਨੱਬੇ ਹਜ਼ਾਰ ਮੁੱਲ ਆ ਤੇ ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਅੱਗੇ ਦੋਸਤੋ ਇੱਕ ਵਹਿੜ ਆ ਜਰਸੀ ਪੰਜਾਬ ਵਾਲੀ, ਉਹਦਾ ਤੁਹਾਨੂੰ ਸਾਰੀ ਉਹਦੀ ਗੱਲਬਾਤ ਹੀ ਉਹਦੇ ਬਾਰੇ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਗਾਂ ਦੀ?
ਇਹਦੀ ਪੈਂਤੀ ਹਜ਼ਾਰ ਰੁਪਇਆ ਮੰਗਦੇ, ਸੱਤ ਕਿਲੋ ਦੁੱਧ ਥੱਲੇ, ਮਹੀਨੇ ਦਾ ਟੀਕਾ ਭਰਿਆ।
ਸੱਤ ਕਿਲੋ ਦਾ ਇੱਕ ਮਹੀਨਾ ਟੀਕਾ ਭਰੇ ਨੂੰ ਹੋ ਗਿਆ ਹੈ। ਠੀਕ ਹੈ ਜੀ। ਤੇ ਉਹ ਇਹ ਵੀ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਕੰਨ ਤੁਸੀਂ ਦੇਖ ਸਕਦੇ ਹੋ ਗੋਲ ਆ। ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੱਤ ਲੀਟਰ ਦੋਵਾਂ ਟਾਈਮਾਂ ਦਾ ਦੁੱਧ ਆ। ਚੰਗੀ ਤਰ੍ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾ ਦਿੰਨੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆਉਣੀ ਚਾਹੀਦੀ ਆ। ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਥੋੜ੍ਹੀਆਂ ਜਿਹੀਆਂ ਮੱਖੀਆਂ ਜ਼ਿਆਦੇ ਆ, ਤੁਸੀਂ ਦੇਖ ਸਕਦੇ ਹੋ ਬਾਹਲੇ ਮੱਖ ਹੋਇਆ ਪਿਆ, ਇਸ ਕਰਕੇ ਪਸ਼ੂ ਬੇਰਾਮੇ ਹੋਏ ਪਏ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ ਦੋਸਤੋ। ਤੀਹ ਹਜ਼ਾਰ ਬਾਈ ਨੇ, ਪੈਂਤੀ ਹਜ਼ਾਰ ਬਾਈ ਨੇ ਮੁੱਲ ਮੰਗਿਆ ਤੇ ਸੱਤ ਲੀਟਰ ਦੁੱਧ ਆ ਤੇ ਇੱਕ ਮਹੀਨਾ ਟੀਕਾ ਭਰਾਈ ਨੂੰ ਹੋ ਗਿਆ। ਹੋ ਸਕਦਾ ਗੱਭਣ ਹੀ ਹੋਵੇ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਜਰਸੀ ਪਿਓਰ ਆ ਦੋਸਤੋ। ਮੋੜ ਲਓ ਬਾਈ। ਬਾਹਰ ਅੱਜ ਹੀ ਬੰਨਿਆ, ਇਸ ਕਰਕੇ ਥੋੜੀ ਚੌੜ ਕਰਦੇ ਆ ਪਸ਼ੂ। ਤੇ ਬਾਈ ਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਵੀ ਪੰਜ ਮਹੀਨੇ ਹੋ ਗਏ ਵੀਰੇ।
ਪੰਜ ਮਹੀਨੇ ਤੇ ਮਹੀਨਾ ਟੀਕਾ ਭਰੇ ਨੂੰ ਹੋ ਗਿਆ ਹੈ। ਤੇ ਬਾਈ ਕੀ ਮੁੱਲ ਰੱਖਿਆ ਇਹਦਾ?
ਪੈਂਤੀ ਹਜ਼ਾਰ ਰੁਪਏ।
ਲਓ ਵੀ ਸੱਜਣੋ, ਪੈਂਤੀ ਹਜ਼ਾਰ ਮੁੱਲ ਆ। ਤੇ ਜਿਸ ਵੀ ਕਿਸੇ ਵੀਰ ਨੂੰ ਦੋਨੇ ਪਸ਼ੂ ਪਸੰਦ ਆ ਜਾਂ ਦੋਵਾਂ ਚੋਂ ਕੋਈ ਵੀ ਜਾਨਵਰ ਤੁਹਾਡੇ ਪਸੰਦ ਆ, ਤਾਂ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।